ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਲੁਧਿਆਣਾ ਦੀ ਹੋਲਸੇਲ ਮਾਰਕੀਟ ਫੀਲਡਗੰਜ ਦੇ ਵਿੱਚ, ਜਿੱਥੋਂ ਕਿ Ladies suits ਬਹੁਤ ਹੋਲਸੇਲ ਰੇਟਾਂ ਤੇ ਮਿਲਦੇ ਆ ਜੀ। ਤੇ ਅੱਜ ਆਪਾਂ ਤੁਹਾਨੂੰ ਦੁਕਾਨ ਦੇ ਵਿੱਚ ਸਾਰੇ ਸੂਟਾਂ ਦੀ ਵੈਰਾਈਟੀ ਦਿਖਾਵਾਂਗੇ ਜੀ। ਤੇ ਆਪਾਂ ਨਿਕਲ ਗਏ ਹਾਂ ਫੀਲਡਗੰਜ ਮਾਰਕੀਟ ਵਿੱਚ ਨੂੰ ਜੀ। ਚਲੋ ਆਪਾਂ ਲੈ ਕੇ ਚੱਲਦੇ ਹਾਂ ਜੀ ਤੁਹਾਨੂੰ ਅੱਜ ਆਪਾਂ ਫੀਲਡਗੰਜ।
ਦੋਸਤੋ, ਆਪਾਂ ਪਹੁੰਚ ਗਏ ਹਾਂ ਜੀ ਬਿੱਟੂ ਲੱਸੀ ਵਾਲੇ ਕੋਲੇ ਜੀ। ਚੌਂਕ ਦੇ ਵਿੱਚ ਬਹੁਤ ਭੀੜ ਲੱਗਦੀ ਆ ਜੀ ਇੱਥੇ ਲੱਸੀ ਵਾਲੇ ਦੀ। ਲੱਸੀ ਪੀਣ ਵਾਲੇ ਲੋਕਾਂ ਦੀ ਬਹੁਤ ਜ਼ਿਆਦਾ ਭੀੜ ਲੱਗਦੀ ਆ। ਆਪਾਂ ਵੀ ਦੋ ਗਲਾਸ ਕਰਾਏ ਆ ਜੀ ਲੱਸੀ ਦੇ। ਦੇਖੋ ਜੀ, ਵੀਰੇ ਹੁਣੀ ਲੱਸੀ ਬਣਾ ਰਹੇ ਨੇ, ਬਹੁਤ ਵਧੀਆ। ਲਓ ਜੀ, ਦੇਖੋ। ਲਓ ਜੀ, ਆਪਣੀ ਲੱਸੀ ਦੇ ਦੋ ਗਲਾਸ ਆ ਗਏ ਆ। ਦੇਖੋ ਜੀ, ਤਾਂ ਮਲਾਈ ਮਲੂਈ ਪਾ ਕੇ ਲੱਸੀ, ਬਹੁਤ ਜ਼ਿਆਦਾ ਵਧੀਆ ਲੱਸੀ ਬਣਾਉਂਦੇ ਨੇ ਜੀ। ਇੱਥੇ ਚੌਂਕ ਦੇ ਵਿੱਚ ਨੇ ਬਿੱਟੂ ਲੱਸੀ ਵਾਲੇ।
ਅੱਜ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਆਹੂਜਾ ਮਾਰਕੀਟ ਦੇ ਵਿੱਚ ਜੀ। ਆਪਾਂ ਦੇਖੋ ਬਾਜ਼ਾਰ ਦੇ ਵਿੱਚ ਪਹੁੰਚ ਗਏ ਹਾਂ ਜੀ। ਇਹ ਲੁਧਿਆਣੇ ਦਾ ਫੀਲਡਗੰਜ ਮੇਨ ਸੜਕ ਆ ਜੀ ਫੀਲਡਗੰਜ ਦੀ, ਜੋ ਕਿ ਡਬਲ ਸੜਕ ਆ ਜੀ। ਬਾਜ਼ਾਰ ਦੇ ਇੱਧਰਲੇ ਪਾਸੇ ਵੀ ਲੇਡੀਜ਼ ਸੂਟਾਂ ਦੀਆਂ ਦੁਕਾਨਾਂ ਜੀ ਤੇ ਪਰਲੇ ਪਾਸੇ ਵੀ ਲੇਡੀਜ਼ ਸੂਟਾਂ ਦੀਆਂ ਦੁਕਾਨਾਂ। ਇੱਥੋਂ ਤੁਸੀਂ ਕੋਈ ਵੀ ਵੈਰਾਈਟੀ ਕੱਪੜੇ ਦੀ ਖਰੀਦ ਸਕਦੇ ਹੋ ਜੀ। ਹਰੇਕ ਵੈਰਾਈਟੀ ਤੁਹਾਨੂੰ ਵਧੀਆ ਕੁਆਲਿਟੀ ਮਿਲ ਜੇਗੀ ਜੀ ਘੱਟ ਰੇਟਾਂ ਦੇ ਵਿੱਚ। ਅੱਜ ਆਪਾਂ ਤੁਹਾਨੂੰ ਆਹੂਜਾ ਮਾਰਕੀਟ ਦੇ ਵਿੱਚ ਇੱਕ ਦੁਕਾਨ ਤੇ ਵੀ ਲੈ ਕੇ ਚੱਲਦੇ ਹਾਂ ਜੀ ਤੇ ਦਿਖਾਉਂਦੇ ਹਾਂ ਤੁਹਾਨੂੰ ਆਪਾਂ ਉਹਨਾਂ ਦੇ ਪ੍ਰਾਈਸ ਤੇ ਕੁਆਲਿਟੀ ਸੂਟਾਂ ਦੀ। ਉਹਨਾਂ ਕੋਲ ਸਾੜੀਆਂ ਵਗੈਰਾ ਸਾਰਾ ਕੁਝ ਮਿਲਦਾ ਜੀ। ਅੱਜ ਆਪਾਂ ਤੁਹਾਨੂੰ ਲੈ ਕੇ ਚੱਲਾਂਗੇ। ਦੇਖੋ ਜੀ ਕਿ ਲੇਡੀਜ਼ ਸੂਟਾਂ ਦੀ ਮਾਰਕੀਟ ਆਪਾਂ ਐਂਟਰੀ ਕਰ ਲਈ ਆ ਜੀ। ਬਿਲਕੁਲ ਬਸੰਤ ਵਾਲਿਆਂ ਦੇ ਥੱਲੇ ਵੀ ਦੇਖੋ ਜੀ ਦੁਕਾਨਾਂ ਲੱਗੀਆਂ ਹੋਈਆਂ। ਫਰਾਕਾਂ ਦੇਖੋ ਜੀ, ਬੱਚੀਆਂ ਕੁੜੀਆਂ ਦੀਆਂ ਫਰਾਕਾਂ ਲੱਗੀਆਂ ਨੇ ਜੀ। ਤੇ ਸਾਹਮਣੇ ਦੇਖੋ ਜੀ, ਮੈਂ ਤੁਹਾਨੂੰ ਦਿਖਾਉਣਾ ਜੀ ਹੁਣ ਸੂਟਾਂ ਦੀਆਂ ਦੁਕਾਨਾਂ ਜੀ।
ਲਓ ਜੀ, ਜਿਹੜੇ ਮਰਜ਼ੀ ਕਲਰ ਦੇ ਸੂਟ ਤੁਸੀਂ ਇੱਥੋਂ ਲੈ ਸਕਦੇ ਹੋ ਜੀ। ਨਵੀਂ ਨਵੀਂ ਵੈਰਾਈਟੀ ਫੀਲਡਗੰਜ ਮਾਰਕੀਟ ਦੇ ਵਿੱਚੋਂ ਲੇਡੀ ਸੂਟਾਂ ਦੀ ਮਿਲਦੀ ਹੈ ਜੀ। ਸਭ ਤੋਂ ਪਹਿਲਾਂ ਫੀਲਡਗੰਜ ਦੇ ਵਿੱਚ ਸੂਟ ਹੀ ਆਉਂਦੇ ਆ ਜੀ। ਨਵੇਂ ਤੋਂ ਨਵਾਂ ਸੂਟ ਫੀਲਡਗੰਜ ਦੇ ਵਿੱਚ ਤੁਸੀਂ ਲੈ ਸਕਦੇ ਹੋ ਜੀ। ਆਹ ਨਵੀਆਂ ਦੁਕਾਨਾਂ ਬਣੀਆਂ ਜੀ ਫੀਲਡਗੰਜ ਦੀਆਂ, ਇਹ ਵੀ ਸਾਰੀਆਂ ਲੇਡੀਜ਼ ਸੂਟ ਦੀ ਮਾਰਕੀਟ ਆ ਜੀ। ਇਹ ਮੇਨ ਰੋਡ ਦੇ ਉੱਪਰ ਐਂਟਰੀ ਜਦੋਂ ਆਪਾਂ ਕਰਦੇ ਆ ਜੀ, ਉੱਥੇ ਦੁਕਾਨਾਂ ਬਣੀਆਂ ਹੋਈਆਂ ਨੇ ਜੀ ਫੀਲਡਗੰਜ ਦੇ ਵਿੱਚ। ਬਹੁਤ ਘੱਟ ਰੇਟਾਂ ਤੇ ਇੱਥੋਂ ਸੂਟ ਮਿਲ ਜਾਂਦੇ ਆ ਜੀ। ਲਓ ਜੀ, ਆਪਾਂ ਹੁਣ ਤੁਹਾਨੂੰ ਇੱਧਰੋਂ ਇੱਕ ਵਾਰੀ ਦਿਖਾ ਦਈਏ ਤੇ ਫਿਰ ਉਸ ਤੋਂ ਬਾਅਦ ਆਪਾਂ ਲੈ ਕੇ ਚੱਲਦੇ ਆ ਤੁਹਾਨੂੰ ਦੁਕਾਨ ਦੇ ਅੰਦਰ ਜੀ, ਤੇ ਰੇਟ ਵਗੈਰਾ ਤੇ ਕੁਆਲਿਟੀ ਵਗੈਰਾ ਆਪਾਂ ਤੁਹਾਨੂੰ ਚੈੱਕ ਕਰਾਵਾਂਗੇ ਜੀ ਸਾਰਾ। ਬਹੁਤ ਵਧੀਆ ਕੁਆਲਿਟੀ ਇੱਥੋਂ ਮਿਲ ਜਾਂਦੀ ਹੈ ਜੀ, ਘੱਟ ਤੋਂ ਘੱਟ ਰੇਟਾਂ ਤੇ ਹਰੇਕ ਸਮਾਨ ਮਿਲ ਜਾਂਦਾ ਜੀ। ਆਹ ਦੇਖੋ, ਵਿਆਹ ਸ਼ਾਦੀਆਂ ਦਾ ਹਾਰ ਹੋ ਗਏ, ਹਰੇਕ ਜਾਗੋ ਵਗੈਰਾ, ਹਰੇਕ ਸਮਾਨ ਇੱਥੋਂ ਫੀਲਡਗੰਜ ਦੇ ਵਿੱਚੋਂ ਮਿਲ ਜਾਂਦਾ ਜੀ। ਦੇਖੋ ਜੀ, ਸਾਰਾ ਜਵੈਲਰੀ ਦਾ ਸਮਾਨ ਵੀ ਫੀਲਡਗੰਜ ਵਿੱਚੋਂ ਮਿਲਦਾ ਜੀ। ਪੂਰਾ ਫੀਲਡਗੰਜ ਇਹੀ ਸਮਾਨ ਨਾਲ ਭਰਿਆ ਪਿਆ ਜੀ। ਲਓ ਜੀ, ਦੇਖੋ ਜੀ, ਲਹਿੰਗੇ, ਸਾੜੀਆਂ ਸਭ ਕੁਝ ਮਿਲਦਾ ਇੱਥੋਂ ਜੀ ਘੱਟ ਘੱਟ ਰੇਟਾਂ ਤੇ। ਲਓ ਜੀ, ਦੇਖੋ ਜੀ, ਇੱਥੋਂ ਤੁਸੀਂ ਆਪਣਾ ਸੂਟ ਦਾ ਕੱਪੜਾ ਆਪਦੀ ਮਰਜ਼ੀ ਦਾ ਥਾਨ ਦੇ ਵਿੱਚੋਂ ਵੀ ਲੈ ਸਕਦੇ ਹੋ ਜੀ। ਜੋ ਮੈਂ ਤੁਹਾਨੂੰ ਦੁਕਾਨਾਂ ਦਿਖਾ ਰਿਹਾ ਜੀ, ਆਪਣੀ ਮਨਪਸੰਦ ਦਾ ਤੌਲੀਏ, ਹਰੇਕ ਫੈਬਰਿਕ ਲੁਧਿਆਣਾ ਸ਼ਹਿਰ ਦੇ ਫੀਲਡਗੰਜ ਵਿੱਚੋਂ ਤੁਸੀਂ ਲੈ ਸਕਦੇ ਹੋ ਜੀ। ਹਰੇਕ ਫੈਬਰਿਕ ਉਰੋਂ ਮਿਲਦਾ ਜੀ। ਘੱਟ ਤੋਂ ਘੱਟ ਰੇਟਾਂ ਦੀਆਂ ਸੇਲਾਂ ਲੱਗਦੀਆਂ ਨੇ ਜੀ ਉਰੇ। ਤੇ ਲਓ ਜੀ, ਆਪਾਂ ਹੁਣ ਥੋੜ੍ਹਾ ਜਿਹਾ ਨਿੰਬੂ ਪਾਣੀ ਪੀ ਲਈਏ, ਗਰਮੀ ਥੋੜ੍ਹੀ ਜ਼ਿਆਦਾ ਵਾ। ਨਿੰਬੂ ਪਾਣੀ ਪੀਣ ਤੋਂ ਬਾਅਦ ਆਪਾਂ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਜੀ ਹੋਰ ਆਪਾਂ ਆਪਣੀ ਵੈਰਾਈਟੀਆਂ ਤੁਹਾਨੂੰ ਦਿਖਾਉਂਦੇ ਹਾਂ ਜੀ। ਇੱਥੋਂ ਸਾਰੀ ਲੇਡੀਜ਼ ਸੂਟ ਦੀ ਮਾਰਕੀਟ ਆ। ਅੱਗੇ ਆਪਾਂ ਤੁਹਾਨੂੰ ਵੀਰੇ ਹੁਣਾਂ ਕੋਲੇ ਲੈ ਕੇ ਚੱਲਾਂਗੇ ਜੀ ਦੁਕਾਨ ਦੇ ਵਿੱਚ, ਤੇ ਕੱਲੀ ਕੱਲੀ ਚੀਜ਼ ਦਾ ਆਪਾਂ ਰੇਟ ਵੀ ਤੁਹਾਨੂੰ ਦੱਸਾਂਗੇ ਜੀ। ਹਰੇਕ ਚੀਜ਼ ਦਾ ਆਪਾਂ ਤੁਹਾਨੂੰ ਰੇਟ ਦੱਸਦੇ ਹਾਂ ਜੀ। ਤੇ ਚੱਲਦੇ ਹਾਂ ਆਪਾਂ ਅੱਗੇ ਜੀ। ਤੁਹਾਨੂੰ ਪਹਿਲਾਂ ਇੱਕ ਵਾਰੀ ਆਪਾਂ ਸਾਰਾ ਬਾਜ਼ਾਰ ਦਿਖਾ ਦਈਏ ਜੀ। ਬਾਜ਼ਾਰ ਦੇਖੋ ਜੀ, ਘੱਟੋ ਘੱਟ 2-3 ਕਿਲੋਮੀਟਰ ਦੇ ਏਰੀਏ ਦੇ ਵਿੱਚ ਪੂਰਾ ਲੇਡੀਜ਼ ਸੂਟਾਂ ਦਾ ਬਾਜ਼ਾਰ ਇਹ ਫੈਲਿਆ ਹੋਇਆ ਜੀ। ਫੀਲਡਗੰਜ ਮਾਰਕੀਟ ਮਸ਼ਹੂਰ ਆ ਜੀ ਲੁਧਿਆਣੇ ਦੀ ਲੇਡੀਜ਼ ਸੂਟਾਂ ਦੇ ਮਾਮਲੇ ਦੇ ਵਿੱਚ। ਲਓ ਜੀ, ਦੇਖੋ ਜੀ, ਹੁਣ ਆਪਾਂ ਲੰਘੇ ਆ ਵੀਰ ਟੈਕਸਟਾਈਲ ਵਾਲਿਆਂ ਦੇ ਕੋਲੋਂ ਜੀ। ਤੇ ਦੇਖੋ ਜੀ, ਪੂਰੇ ਇੱਧਰੋਂ ਸ਼ੁਰੂ ਕਰਕੇ ਉੱਧਰ ਤੱਕ ਪੂਰਾ ਇਹੀ ਲੇਡੀਜ਼ ਪਜਾਮੇ, ਨਾਈਟ ਸੂਟ, ਕੋਰਡ ਸੈੱਟ, ਸਾਰੇ ਤੁਸੀਂ ਨਵੇਂ ਲੇਟੈਸਟ ਤੋਂ ਲੇਟੈਸਟ ਡਿਜ਼ਾਈਨ ਫੀਲਡਗੰਜ ਮਾਰਕੀਟ ਦੇ ਵਿੱਚੋਂ ਤੁਸੀਂ ਲੈ ਸਕਦੇ ਹੋ ਜੀ। ਮੈਂ ਅੱਗੇ ਤੁਹਾਨੂੰ ਦਿਖਾਉਣਾ ਜੀ, ਆਪਾਂ ਦੁਕਾਨ ਦੇ ਵਿੱਚ ਚੱਲਾਂਗੇ ਜੀ ਤੇ ਡਿਜ਼ਾਈਨ ਵਗੈਰਾ ਸਾਰੇ ਤੁਹਾਨੂੰ ਆਪਾਂ ਦਿਖਾਉਣੇ ਆ ਜੀ। ਆਹ ਦੇਖੋ ਜੀ, ਆਪਾਂ ਪਹੁੰਚ ਗਏ ਆ ਮੇਨ ਮਾਰਕੀਟ ਦੇ ਵਿੱਚ ਜੀ, ਜੋ ਕਿ ਆਪਾਂ ਹੁਣ ਤੁਹਾਨੂੰ ਲੈ ਕੇ ਚੱਲਦੇ ਆ ਜੀ, ਦੁਕਾਨ ਦੇ ਵਿੱਚ ਲੈ ਕੇ ਚੱਲਾਂਗੇ ਜੀ ਤੇ ਰੇਟ ਦਿਖਾਉਂਦੇ ਆ ਜੀ। ਤੁਸੀਂ ਵੀਡੀਓ ਨਾਲ ਜੁੜੇ ਰਹੋ, ਤੁਸੀਂ ਇੱਦਾਂ ਹੀ ਮੇਰੀ ਵੀਡੀਓ ਨੂੰ ਪਿਆਰ ਕਰਦੇ ਰਹੋ ਜੀ, ਤੇ ਮੈਂ ਤੁਹਾਡੇ ਲਈ ਇੱਦਾਂ ਹੀ ਲੇਟੈਸਟ ਤੋਂ ਲੇਟੈਸਟ ਵੀਡੀਓ ਜਿਹੜੀ ਤੁਸੀਂ ਕਹਿੰਦੇ ਹੋ ਜੀ, ਮੈਂ ਉਹੀ ਬਣਾਉਂਦਾ ਰਵਾਂਗਾ ਜੀ। ਤੇ ਹਰੇਕ ਵੀਡੀਓ ਆਪਾਂ ਲੁਧਿਆਣੇ ਸ਼ਹਿਰ ਦੀ ਤੁਹਾਨੂੰ ਦਿਖਾਵਾਂਗੇ ਜੀ। ਅਗਲੀ ਵੀਡੀਓ ਦੇ ਵਿੱਚ ਮੈਂ ਇੱਕ ਵੀਡੀਓ ਬਣਾਵਾਂਗਾ ਜੀ ਗਾਂਧੀ ਮਾਰਕੀਟ ਦੀ, ਜਿੱਥੋਂ ਬੌਇਜ਼
ਬੌਇਜ਼ ਦਾ ਵੀ ਸਾਰਾ ਸਮਾਨ ਵਧੀਆ ਮਿਲਦਾ ਜੀ। ਮੁੰਡਿਆਂ ਦੇ ਕੈਪਰੀਆਂ ਹੋ ਗਈਆਂ, ਟੀ-ਸ਼ਰਟਾਂ, ਠੀਕ ਆ ਜੀ, ਲੋਅਰਾਂ, ਪਜਾਮੇ, ਸਾਰਾ ਕੁਝ ਉੱਥੋਂ ਸਸਤੇ ਰੇਟਾਂ 'ਚ ਮਿਲਦਾ ਜੀ। ਹੋਲਸੇਲ ਮਾਰਕੀਟ ਆ ਜੀ ਉਹ ਮੁੰਡਿਆਂ ਦੀ। ਉਹ ਵੀ ਮੈਂ ਅਗਲੀ ਵੀਡੀਓ ਬਣਾਵਾਂਗਾ ਜੀ, ਉਹ ਵੀ ਤੁਹਾਨੂੰ ਗਾਂਧੀ ਮਾਰਕੀਟ ਦੀ ਵੀਡੀਓ ਵੀ ਦਿਖਾਵਾਂਗੇ ਜੀ। ਇੱਦਾਂ ਹੀ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ ਜੀ। ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੋਸਤੋ ਵੀਡੀਓ ਨੂੰ, ਤਾਂ ਕਿ ਜੋ ਮੈਂ ਅਗਲੀਆਂ ਸਾਰੀਆਂ ਵੀਡੀਓ ਇੱਦਾਂ ਹੀ ਤੁਹਾਡੇ ਤੱਕ ਪਹੁੰਚਾਉਂਦਾ ਰਵਾਂ ਜੀ ਲੁਧਿਆਣੇ ਸ਼ਹਿਰ ਦੀਆਂ। ਲਓ ਜੀ, ਆਪਾਂ ਦੇਖੋ ਤੁਹਾਨੂੰ ਦਿਖਾ ਰਹੇ ਹਾਂ ਜੀ, ਦੂਰ ਦੂਰ ਤੱਕ ਸਾਰਾ ਕੱਪੜਾ ਮਾਰਕੀਟ ਆ ਜੀ, ਸਾਰੇ ਕੱਪੜਾ ਲੱਗਿਆ ਹੋਇਆ ਵਾ। ਲੇਡੀਜ਼ ਸੂਟਾਂ ਦੀਆਂ ਜ਼ਿਆਦਾ ਦੁਕਾਨਾਂ ਨੇ ਜੀ ਇੱਥੇ। ਤੇ ਇੱਥੋਂ ਤੁਸੀਂ ਲਹਿੰਗੇ ਵਗੈਰਾ ਜੀ, ਵਿਸ਼ਾਲ ਵਾਲੇ ਨੇ ਉੱਥੇ, ਉਹਨਾਂ ਤੋਂ ਲਹਿੰਗੇ ਰੈਂਟ ਤੇ ਵੀ ਲੈ ਸਕਦੇ ਹੋ ਜੀ। ਰੈਂਟ ਤੇ ਵੀ ਲਹਿੰਗੇ ਦਿੰਦੇ ਆ। ਤੇ ਆਪਾਂ ਇੱਕ ਲਹਿੰਗਿਆਂ ਵਾਲੀ ਦੁਕਾਨ ਤੇ ਤੁਹਾਨੂੰ ਲੈ ਕੇ ਵੀ ਚੱਲਾਂਗੇ ਜੀ, ਉਹਨਾਂ ਦੇ ਪ੍ਰਾਈਜ਼ ਵੀ ਪੁੱਛ ਲਾਂਗੇ ਵੀਰੇ ਉਹਨਾਂ ਤੋਂ ਕੀ ਪ੍ਰਾਈਜ਼ ਨੇ ਜੀ। ਆਹ ਦੇਖੋ ਜੀ, ਸ਼੍ਰੀ ਬਾਲਾ ਜੀ, ਇਹਨਾਂ ਤੋਂ ਵੀ Ladies suits ਸਾਰੇ ਹੋਲਸੇਲ ਰੇਟਾਂ ਤੇ ਤੁਸੀਂ ਕਿਸੇ ਵੀ ਦੁਕਾਨ ਤੋਂ ਇੱਥੋਂ ਲੈ ਸਕਦੇ ਹੋ ਜੀ। ਲਓ ਜੀ, ਸਾਹਮਣੇ ਦੇਖੋ, ਜੋ ਵੀ ਤੁਸੀਂ ਦੁਕਾਨ ਦੇਖ ਰਹੇ ਹੋ, ਸਾਰੀਆਂ ਲਹਿੰਗਿਆਂ ਦੀਆਂ, ਲੇਡੀ ਸੂਟਾਂ ਦੀਆਂ ਹੋਲਸੇਲ ਦੀਆਂ ਦੁਕਾਨਾਂ ਨੇ ਇਹ ਦੋਸਤੋ। ਤੁਸੀਂ ਕਿਸੇ ਵੀ ਦੁਕਾਨ ਦੇ ਵਿੱਚੋਂ ਰੇਟ ਪੁੱਛੋਗੇ ਤਾਂ ਘੱਟ ਤੋਂ ਘੱਟ ਹੀ ਰੇਟ ਤੁਹਾਨੂੰ ਬਾਜ਼ਾਰ ਨਾਲੋਂ, ਬਾਕੀ ਸ਼ਹਿਰਾਂ ਨਾਲੋਂ ਘੱਟ ਤੋਂ ਘੱਟ ਰੇਟ ਤੁਹਾਨੂੰ ਫੀਲਡਗੰਜ ਮਾਰਕੀਟ ਦੇ ਵਿੱਚੋਂ ਮਿਲੇਗਾ ਜੀ। ਲਓ ਜੀ, ਆਪਾਂ ਤੁਹਾਨੂੰ ਸਾਰਾ ਬਾਜ਼ਾਰ ਇੱਕ ਵਾਰੀ ਮਾੜਾ ਜਿਹਾ ਦਿਖਾ ਦਈਏ, ਫਿਰ ਆਪਾਂ ਚੱਲਦੇ ਹਾਂ ਵੀਰੇ ਉਹਨਾਂ ਕੋਲ ਦੁਕਾਨ ਦੇ ਵਿੱਚ ਜੀ ਤੇ ਚੈੱਕ ਕਰਵਾਉਂਦੇ ਹਾਂ ਤੁਹਾਨੂੰ ਉਹਨਾਂ ਦੀ ਕੁਆਲਿਟੀ, ਪ੍ਰਾਈਜ਼ ਤੇ ਕੀ ਕੀ ਸਮਾਨ ਉਹ ਵੇਚਦੇ ਨੇ ਜੀ ਤੇ ਕਿੰਨਾ ਕੁ ਡਿਸਕਾਊਂਟ ਕਰ ਦੇਣਗੇ, ਉਹ ਸਾਰਾ ਕੁਝ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਦਿਖਾਉਂਦੇ ਹਾਂ ਜੀ। ਤੁਸੀਂ ਬਣੇ ਰਹੋ ਵੀਡੀਓ ਤੇ, ਵੀਡੀਓ ਨੂੰ ਅੱਗੇ ਨਾ ਕੱਢਿਓ, ਬੜੇ ਪਿਆਰ ਨਾਲ ਦੇਖੋ ਜੀ। ਲਓ ਜੀ, ਜੁਰਾਬਾਂ ਨੇ 50 ਰੁਪਏ ਦੀਆਂ ਪੰਜ ਜੁਰਾਬਾਂ ਦਿੰਦੇ ਆ ਜੀ, ਪੰਜ ਜੋੜੇ ਜੁਰਾਬਾਂ ਦੇ ਦਿੰਦੇ ਆ ਅਗਰ ਤੁਸੀਂ ਇਕੱਠੇ ਲੈਣੇ ਆ ਜੀ। ਨਹੀਂ ਤਾਂ ਬਾਜ਼ਾਰੋਂ ਇਹ 20-25 ਰੁਪਏ ਦਾ ਇੱਕ ਮਿਲਦਾ ਜੀ, ਇੱਥੇ 50 ਰੁਪਏ ਦੇ ਤੁਹਾਨੂੰ ਪੰਜ ਜੋੜੇ ਦਿੰਦੇ ਆ ਜੀ। ਲਓ ਜੀ, ਦੇਖੋ ਜੀ, ਸਾਹਮਣੇ ਦੇਖੋ, ਲੇਡੀਜ਼ ਸੂਟਾਂ ਦੀ ਮਾਰਕੀਟ ਪਹੁੰਚ ਚੁੱਕੇ ਆ ਆਪਾਂ। ਪੂਰੀ ਫੁੱਲ ਨੱਕੋ ਨੱਕ ਭਰੀ ਪਈ ਆ ਮਾਰਕੀਟ ਜੀ। ਤੇ ਆਪਾਂ ਵੀਰੇ ਹੁਣੀ ਆਪਾਂ ਨੂੰ ਮਿਲ ਗਏ ਨੇ ਤੇ ਚੱਲਦੇ ਆ ਆਪਾਂ ਵੀਰੇ ਹੁਣਾਂ ਦੀ ਦੁਕਾਨ ਤੇ, ਤੇ ਰੇਟ ਪਤਾ ਕਰਦੇ ਆ ਜੀ। ਆਹ ਦੇਖੋ, ਵੀਰੇ ਹੁਣਾਂ ਦਾ ਬੋਰਡ ਆ ਜੀ, ਕਰਨ ਸਾੜੀ ਹੋਲਸੇਲ ਪ੍ਰਾਈਸ ਸ਼ਾਪ। ਦੁਕਾਨ ਇਹਨਾਂ ਦੀ ਨੀਚੇ ਆ ਜੀ। ਆਪਾਂ ਦੁਕਾਨ ਦੇ ਵਿੱਚ ਹੁਣ ਚੱਲਦੇ ਆ ਜੀ ਤੇ ਦਿਖਾਉਂਦੇ ਆ ਵੀਰੇ ਹੁਣਾਂ ਦੀ ਕੁਆਲਿਟੀ। ਲਓ ਜੀ, ਵੀਰੇ ਹੁਣਾਂ ਕੋਲੋਂ ਪੈਂਟ ਸ਼ਰਟ ਦਾ ਕੱਪੜਾ ਵੀ ਮਿਲਦਾ ਜੀ, ਬਹੁਤ ਵਧੀਆ ਕੁਆਲਿਟੀ ਆ ਪੈਂਟ ਸ਼ਰਟ ਦੇ ਕੱਪੜੇ ਦੀ। ਤੁਸੀਂ ਇੱਥੇ ਆ ਕੇ ਪੈਂਟ ਸ਼ਰਟ ਦਾ ਕੱਪੜਾ ਜੀ ਤੇ ਦੁਪੱਟੇ ਵੀ ਮਿਲਦੇ ਆ ਜੀ ਕਲਰਫੁੱਲ, ਬਹੁਤ ਵਧੀਆ ਫੁਲਕਾਰੀਆਂ ਮਿਲਦੀਆਂ ਪਈਆਂ ਨੇ ਜੀ। ਦੇਖੋ, ਜੋ ਅਕਸਰ ਵਿਆਹਾਂ ਸ਼ਾਦੀਆਂ ਦੇ ਪਿੱਛੇ ਡੈਕੋਰੇਸ਼ਨ 'ਚ ਵੀ ਲੱਗ ਜਾਂਦੀਆਂ ਫੁਲਕਾਰੀਆਂ, ਬਹੁਤ ਵਧੀਆ ਫੁਲਕਾਰੀਆਂ ਵੀ ਮਿਲਦੀਆਂ ਜੀ ਇੱਥੋਂ। ਰੁਮਾਲਾ ਸਾਹਿਬ ਵੀ ਮਿਲਦੇ ਨੇ ਜੀ। ਦੇਖੋ ਜੀ, ਹਰੇਕ ਕਲਰ ਮਿਲ ਜਾਏਗਾ ਜੀ ਉਰੋਂ। ਹੋਲਸੇਲ ਦੀ ਦੁਕਾਨ ਆ ਜੀ, ਬਹੁਤ ਵਧੀਆ।
ਲਓ ਜੀ, ਆਪਾਂ ਤੁਹਾਨੂੰ ਦਿਖਾਉਣ ਲੱਗੇ ਆ ਜੀ ਲਹਿੰਗੇ। ਹਰੇਕ ਕਲਰ ਦੇ ਲਹਿੰਗੇ ਪਏ ਆ ਜੀ, ਬਹੁਤ ਭਾਰੀ ਭਾਰੀ ਲਹਿੰਗੇ ਪਏ ਨੇ। ਦੇਖੋ ਜੀ, ਸਾਰੇ ਕਲਰ ਮਿਲਦੇ ਆ ਜੀ ਲਹਿੰਗਿਆਂ ਦੇ ਉਰੋਂ। ਵਿਆਹਾਂ ਲਈ ਸਪੈਸ਼ਲ ਆਫਰ ਵੀ ਦਿੰਦੇ ਆ ਜੀ। ਜਦੋਂ ਵਿਆਹਾਂ ਦਾ ਸੀਜ਼ਨ ਚੱਲ ਪੈਂਦਾ ਤਾਂ ਲਹਿੰਗੇ ਉਰੋਂ ਜ਼ਰੂਰ ਖਰੀਦਿਆ ਕਰੋ ਜੀ। ਵੀਰੇ ਉਹਨਾਂ ਦੀ ਦੁਕਾਨ ਆ ਜੀ, ਆਪਾਂ ਤੁਹਾਨੂੰ ਮਿਲਾ ਦਿੰਦੇ ਆ। ਵੀਰੇ, ਕੀ ਕੀ ਰੇਟ ਆ ਜੀ ਲਹਿੰਗੇ ਦਾ?
ਸਰ, ਇਸ ਟਾਈਮ ਲੈਸ 'ਚ ਲੱਗੇ ਜਿਹੜਾ 4000 4500 ਵਾਲਾ, ਇਸ ਟਾਈਮ 2000, 2200, 2300, ਲਾਸਟ 2500 ਤੱਕ ਬਹੁਤ ਵਧੀਆ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ।
ਦੋਸਤੋ, 2500 ਰੁਪਏ ਤੱਕ ਵੀਰੇ ਹੋਣੀ ਇਹ 4000 5000 ਰੁਪਏ ਵਾਲਾ ਲਹਿੰਗਾ ਤੁਹਾਨੂੰ 2500 ਰੁਪਏ, ਜਾਣੀ ਕਿ ਅੱਧੇ ਰੇਟ ਤੱਕ ਤੁਹਾਨੂੰ ਦੇ ਦੇਣਗੇ ਜੀ। ਬਹੁਤ ਵਧੀਆ ਕੁਆਲਿਟੀ ਆ। ਵੀਰੇ ਉਹਨਾਂ ਦੀ ਦੁਕਾਨ ਤੇ ਜ਼ਰੂਰ ਪਹੁੰਚਿਓ। ਬਾਕੀ ਸੂਟ ਵੀ ਲੱਗੇ ਹੋਏ ਨੇ ਜੀ, ਸੂਟਾਂ ਦੇ ਵਿੱਚ ਵੀ ਹੋਲਸੇਲ ਦੁਕਾਨ ਆ ਜੀ ਸੂਟਾਂ ਦੀ। ਦੇਖੋ ਜੀ, ਕਲਰ ਦੇਖ ਸਕਦੇ ਹੋ ਤੁਸੀਂ। ਦੇਖੋ ਜੀ, ਸੂਟਾਂ ਦੀ ਵੈਰਾਈਟੀ ਵੀ ਤੁਸੀਂ ਦੇਖ ਸਕਦੇ ਹੋ ਜੀ। ਬਹੁਤ ਪਿਆਰੇ ਪਿਆਰੇ ਕਲਰ ਸੂਟਾਂ ਦੇ ਪਏ ਆ ਜੀ। ਦਿਖਾ ਰਹੇ ਨੇ ਵੀਰੇ ਹੁਣੀ ਜੈਪੁਰੀ ਸੂਟ। ਵੀਰੇ, ਕੀ ਰੇਟ ਨੇ ਸੂਟਾਂ ਦੇ ਇਹਨਾਂ ਦੇ?
ਸਰ, ਇਹ ਉਹਦਾ ਰੇਂਜ ਤੇ ਇਹਨਾਂ ਦੀ ਜਿਹੜੀ ਹੈਗੀ ਹੈ ਜੀ 700, 750 ਆ, ਇਸ ਟਾਈਮ 5.5, 575, 4.5, ਅਲੱਗ-ਅਲੱਗ ਰੇਂਜ 'ਚ ਨੇ ਸਰ।
ਠੀਕ ਹੈ ਜੀ, 5.5 ਤੱਕ ਦੇ ਦੇਣਗੇ ਜੀ। ਜੋ 700-800 ਵਾਲਾ ਸੂਟ ਆ, 5.5, 5 ਤੱਕ ਵੀਰੇ ਹੁਣੀ ਕਹਿੰਦੇ ਦੇ ਦੇਵਾਂਗੇ।
ਜਿਵੇਂ ਬੁਟੀਕ ਦਾ ਪੀਸ ਹੈ ਜੀ, ਇਹ ਮਾਰਕੀਟ ਰੇਟ ਇਹਨਾਂ 1400 1500 ਆ, ਸਿਰਫ ਸਾਡੇ ਕੋਲ ਮਿਲੂਗਾ 790 ਰੁਪਏ ਦਾ, ਮਸਲੀਨ ਦੇ ਵਿੱਚ ਬੁਟੀਕ ਸਟਾਈਲ ਸਲਵਾਰ ਵਰਕ।
ਠੀਕ ਹੈ ਜੀ। ਬਾਜ਼ਾਰ ਦੇ ਵਿੱਚ ਇਹਦਾ ਕੀ ਰੇਟ ਹੈ ਜੀ?
ਇਹ ਉਹਦਾ 1290, 1300 ਇਸ ਰੇਂਜ 'ਚ ਹੈ ਜੀ, ਪਿਓਰ ਦੁਪੱਟੇ ਵਾਲਾ ਨਾਲੇ ਆਹ।
ਠੀਕ ਹੈ ਜੀ।
ਦੇਖੋ, ਫੁੱਲ ਪਿਓਰ ਦੁਪੱਟਾ ਨਾਲ।
ਠੀਕ ਹੈ ਜੀ।
ਬੁਟੀਕ ਦੇਖੋ।
ਇਹ ਕੀ ਰੇਟ ਮਿਲ ਜਾਏਗਾ ਜੀ?
ਹਾਂਜੀ।
ਕੀ ਰੇਟ 'ਚ ਦੇ ਰਹੇ ਹੋ ਜੀ?
ਇਹ 750 ਦੀ ਰੇਂਜ 'ਚ ਦੇ ਦਾਂਗੇ।
ਇਹ 750 ਦੀ ਰੇਂਜ 'ਚ ਦੇ ਰਹੇ ਆ ਜੀ। ਜੋ 1200 1300 ਰੁਪਏ ਵਾਲਾ ਸੂਟ ਆ ਬਾਜ਼ਾਰ ਦੇ ਵਿੱਚ, 750 ਦੀ ਰੇਂਜ 'ਚ ਵੀਰੇ ਹੁਣੀ ਦੇ ਰਹੇ ਆ ਜੀ। ਕੱਪੜਾ ਵੀ ਬਹੁਤ ਵਧੀਆ, ਦੇਖੋ ਕਲਰ ਵੀ ਦਿਖਾ ਰਹੇ ਨੇ।
ਸਾਰੇ ਕੱਪੜੇ।
ਇਹ ਪਿਓਰ ਦੇ ਵਿੱਚ ਸੂਟ ਦਿਖਾ ਰਹੇ ਨੇ ਜੀ।
ਆਹ ਦੇਖੋ, ਸਲਵਾਰ ਵਰਕ ਪਲੱਸ ਸ਼ਰਟ ਨਾਲ ਦੁਪੱਟਾ, ਦੁਪੱਟਾ ਵੀ ਪਿਓਰ ਦਾ ਹੋਊਗਾ ਨਾਲ।
ਦੁਪੱਟਾ ਵੀ ਪਿਓਰ ਦਾ ਦੇ ਰਹੇ ਆ ਜੀ ਨਾਲ। ਦੇਖੋ, ਬਹੁਤ ਘੱਟ ਰੇਟਾਂ ਦੇ ਉੱਪਰ ਸੂਟ ਮਿਲਦੇ ਆ ਜੀ। ਵਿਆਹਾਂ ਸ਼ਾਦੀਆਂ ਦੇ ਸੀਜ਼ਨ ਦੇ ਵਿੱਚ ਵੀਰੇ ਉਹਨਾਂ ਦੀ ਦੁਕਾਨ ਤੇ ਇੱਕ ਵਾਰ ਜ਼ਰੂਰ ਆਇਓ ਜੀ। ਅਗਰ ਤੁਸੀਂ ਇਕੱਠੇ ਸੂਟ ਵੀ ਲਵੋਗੇ, ਉਹਦੇ ਵਿੱਚ ਜ਼ਿਆਦਾ ਤੁਹਾਨੂੰ ਮਾਰਜਨ ਬਚ ਜਾਏਗਾ ਜੀ। ਜ਼ਰੂਰ ਇਹਨਾਂ ਦੀ ਦੁਕਾਨ ਤੇ ਆਇਓ। ਦੇਖੋ ਜੀ, ਕਲਰ ਕਿੰਨੇ ਪਿਆਰੇ ਪਿਆਰੇ ਕਲਰ ਦਿਖਾ ਰਹੇ ਨੇ ਜੀ।
ਆਹ ਦੇਖੋ।
ਦੇਖ ਸਕਦੇ ਹੋ ਜੀ।
ਔਰਗੈਂਜਾ।
ਬਹੁਤ ਪਿਆਰੇ ਪਿਆਰੇ ਕਲਰ ਨੇ ਸੂਟਾਂ ਦੇ ਜੀ। ਜ਼ਰੂਰ ਆਇਓ ਇਹਨਾਂ ਦੀ ਦੁਕਾਨ ਤੇ। ਲਓ ਜੀ, ਮਹਿਰੂਨ ਸ਼ੇਡ ਦਿਖਾਤਾ ਵੀਰੇ ਨੇ, ਬਹੁਤ ਵਧੀਆ, ਜ਼ਿਆਦਾ ਕਢਾਈ ਲੱਗੀ। ਦੇਖੋ ਜੀ, ਕਿੰਨੀ ਪਿਆਰੀ ਕਢਾਈ ਹੋਈ ਹੋਈ ਆ, ਨਾਲ ਦੁਪੱਟਾ ਦੇਖੋ ਜੀ।
ਆਹ ਲਓ ਜੇ ਮੀਡੀਅਮ ਰੇਂਜ 'ਚ ਲੈਣਾ ਸਿਰਫ ਸਿਰਫ 365 ਰੁਪਏ ਦਾ।
ਇਹ ਕਿੰਨੇ ਦੀ ਰੇਂਜ 'ਚ ਹੈ ਜੀ? ਲਓ ਜੀ, ਇਹ ਸੂਟ ਆ ਗਿਆ ਜੀ 365 ਰੁਪਏ ਦੀ ਰੇਂਜ ਦੇ ਵਿੱਚ। ਬਹੁਤ ਜ਼ਿਆਦਾ ਹੈਵੀ ਵਰਕ ਹੋਇਆ ਹੋਇਆ ਜੀ ਇਹਦੇ ਤੇ।
ਹੋਲਸੇਲ।
ਹੋਲਸੇਲ ਰੇਟ ਆ ਜੀ, ਬਹੁਤ ਸਸਤਾ ਰੇਟ ਦੱਸਤਾ ਵੀਰੇ ਨੇ। ਤੁਸੀਂ ਇਹਨਾਂ ਦੀ ਦੁਕਾਨ ਤੇ ਜ਼ਰੂਰ ਆਇਓ ਜੀ।
ਆ ਲਓ ਜੀ, ਸਿਰਫ 490 ਰੁਪਏ ਜੀ।
ਲਓ ਜੀ, 490 ਰੁਪਏ ਦੀ ਰੇਂਜ ਦੇ ਵਿੱਚ ਸੂਟ ਆ ਜੀ।
ਔਰ ਪੂਰੀ ਗਾਰੰਟੀ, 800 850 ਦਾ ਮਿਲੇਗਾ ਜਿੱਥੋਂ ਮਰਜ਼ੀ ਟਰਾਈ ਕਰ।
ਬਾਜ਼ਾਰ ਦੇ ਵਿੱਚੋਂ ਇਹ 850 900 ਰੁਪਏ ਦਾ ਦੱਸ ਰਹੇ ਆ ਸੂਟ ਜੀ। ਦੇਖੋ ਜੀ ਸੂਟ, ਇਹ ਕੀ ਪ੍ਰਾਈਸ ਆ ਜੀ?
ਸਿਰਫ 490 ਰੁਪਏ।
490 ਰੁਪਏ ਦਾ ਸੂਟ ਆ ਜੀ। ਜਿਹੜਾ 800-900 ਰੁਪਏ ਵਾਲਾ ਸੂਟ ਆ, 490 ਰੁਪਏ ਚ ਦੇ ਰਹੇ ਆ ਜੀ ਸੂਟ। ਇੱਕ ਹੋਰ ਦਿਖਾਓ ਜੋ ਵੀਰੇ, ਸਾੜੀ ਦਿਖਾਓ ਜੀ।
ਸਾੜੀ ਦਿਖਾਵਾਂ ਸੂਟ ਸਾੜੀ ਲਓ ਜੀ, ਸਾੜੀਆਂ ਬੁਟੀਕ ਦੀਆਂ ਮਿਲੂ।
ਵੀਰੇ ਉਹਨਾਂ ਦੀ ਦੁਕਾਨ ਤੋਂ ਸਾੜੀਆਂ ਵੀ ਮਿਲਦੀਆਂ ਨੇ ਜੀ।
ਆ ਲਓ, ਬੁਟੀਕ ਦੇ ਪੀਸ ਹੋਣਗੇ ਸਾੜੀ।
ਦੇਖੋ ਜੀ, ਲਓ ਜੀ ਸਾੜੀ ਦੇਖੋ ਜੀ।
ਲਓ ਜੀ, ਬਾਜ਼ਾਰ ਪਤਾ ਕਰ ਲਓ ਜੀ, 1800 1900 ਰੇਟ ਆ, ਸਾਡੇ ਕੋਲ ਸਿਰਫ ਮਿਲੂਗੀ 1165 ਰੁਪਏ ਦੀ ਸਾੜੀ।
ਲਓ ਜੀ, ਜੋ 1900 ਰੁਪਏ ਵਾਲੀ ਸਾੜੀ ਆ ਜੀ, 1165 ਰੁਪਏ ਦੀ ਸਾੜੀ ਇਹ ਮਿਲੇਗੀ ਜੀ। ਬਹੁਤ ਵਧੀਆ ਵਰਕ ਹੋਇਆ ਹੋਇਆ ਸਾੜੀ ਦੇ ਉੱਪਰ, ਦੇਖ ਸਕਦੇ ਹੋ ਤੁਸੀਂ ਕਾਰਨਰ ਤੇ ਦੇਖੋ, ਮੈਂ ਦਿਖਾ ਰਿਹਾ ਤੁਹਾਨੂੰ, ਬਹੁਤ ਜ਼ਿਆਦਾ ਹੈਵੀ ਵਰਕ ਹੋਇਆ ਹੋਇਆ ਜੀ ਸਾੜੀ ਦੇ ਉੱਪਰ।
ਕਲਰ ਬੜੇ ਪਿਆਰੇ ਮਿਲ ਜਾਣਗੇ,
ਲਓ ਜੀ, ਯੈਲੋ ਕਲਰ 'ਚ ਵੀ ਆ, ਕਲਰ ਜਿਹੜਾ ਮਰਜ਼ੀ ਵੀਰੇ ਹੁਣੀ ਕਹਿੰਦੇ ਲੈ ਲਓ ਜੀ, ਯੈਲੋ, ਬਲੂ, ਜੋ ਕਲਰ ਤੁਹਾਡੀ ਚੋਇਸ ਆ ਜੀ, ਹਰੇਕ ਕਲਰ ਹੈਗੇ ਆ ਇਹਨਾਂ ਕੋਲੇ। ਦੇਖੋ ਜੀ,
ਹਾਂ, ਡਿਜ਼ਾਈਨ ਵੀ ਕਲਰ ਵੀ। ਆ ਲਓ, ਹੋਰ ਹੈਵੀ ਪੀਸ ਲੈਣੇ ਹੋਣ ਇਸ ਤੋਂ ਵੀ ਹੈਵੀ ਮਿਲੂਗੀਆਂ ਆਈਟਮਾਂ। ਆਹ ਦੇਖੋ, ਵਰਕ ਵਾਲੀ ਪਾਰਟੀ ਵੇਅਰ ਦੇ ਵਿੱਚ।
ਲਓ
ਲਓ ਸਰ, ਸਾੜੀ ਦੇ ਵਿੱਚ ਪਾਰਟੀ ਵੇਅਰ।
ਲਓ ਜੀ, ਇਹਦਾ ਕੀ ਪ੍ਰਾਈਸ ਆ ਜੀ?
ਸਰ ਇਹ ਉਹਦਾ ਜਿਹੜੀ ਰੇਂਜ ਹੈ ਇਹਦੀ 1600 1700 ਆ, ਇਹ ਵੀ ਤੁਹਾਨੂੰ 1150 1100 ਬਸ ਇੰਨੀ ਕੁ ਰੇਂਜ 'ਚ ਹੀ ਦੇ ਦਾਂਗੇ।
1150 ਦੀ ਰੇਂਜ ਦੇ ਵਿੱਚ ਮਿਲ ਜੇਗਾ ਜੀ, ਜੋ 1700 1800 ਰੁਪਏ ਵਾਲੀ ਆਈਟਮ ਆ, ਇਹ 1150। ਲੁਧਿਆਣੇ ਹੋਲਸੇਲ ਮਾਰਕੀਟ ਇਹ ਦੁਕਾਨ ਆ ਜੀ। ਤੁਸੀਂ ਫੀਲਡ ਕਰਨ ਸਾੜੀ ਹਾਊਸ ਆ ਜੀ।
ਕਰਨ ਸਾੜੀ ਹੋਊ।
ਤੇ ਮੈਂ ਤੁਹਾਨੂੰ ਕਾਰਡ ਦਿਖਾ ਰਿਹਾ ਜੀ ਵੀਡੀਓ ਦੇ ਵਿੱਚ ਵੀਰੇ ਉਹਨਾਂ ਦਾ। ਲਓ ਜੀ ਕਾਰਡ ਦੇਖੋ ਜੀ, ਤੁਸੀਂ ਇਹਨਾਂ ਨੂੰ ਕੰਟੈਕਟ ਵੀ ਕਰ ਸਕਦੇ ਹੋ। ਲਓ ਜੀ, ਮੋਬਾਈਲ ਨੰਬਰ ਲਿਖੇ ਹੋਏ ਆ ਜੀ ਦੋਨੇ, ਤੁਸੀਂ ਇਹਨਾਂ ਦੇ ਉੱਪਰ ਤੁਸੀਂ ਫੋਨ ਲਗਾ ਕੇ ਜਦੋਂ ਮਰਜ਼ੀ ਇਸ ਬਾਜ਼ਾਰ ਦੇ ਵਿੱਚ ਆ ਜਾਓ ਜੀ, ਇਹਨਾਂ ਦੇ ਦੁਕਾਨ ਦੇ ਉੱਪਰ ਹੋਲਸੇਲ ਦੇ ਕੱਪੜੇ ਲੈ ਸਕਦੇ ਹੋ ਜੀ ਵਿਆਹਾਂ ਸ਼ਾਦੀਆਂ ਦੇ ਸੀਜ਼ਨ ਦੇ ਵਿੱਚ।
ਆਹ ਦੇਖੋ, ਆਹ ਦੇਖੋ ਸਾੜੀ,
ਵੀਰੇ ਉਹਨਾਂ ਨੇ ਦੱਸਿਆ ਕਿ ਜੇ ਅਗਰ ਕੋਈ ਇਕੱਠਾ ਮਾਲ ਚੱਕੇਗਾ ਉਹਦੇ ਵਿੱਚ ਬਹੁਤ ਜ਼ਿਆਦਾ ਲੈਸ ਕਰ ਦੇਣਗੇ ਜੀ।
ਲੈਸ ਵੀ ਮਿਲੇਗੀ ਜਿਹੜਾ ਵੀਡੀਓ ਦੇਖ ਕੇ। ਹਾਂਜੀ, ਇੰਸਟਾਗ੍ਰਾਮ ਤੇ ਪੇਜ ਹੈਗਾ ਸਾਡਾ।
ਲਓ ਜੀ, ਇਹਨਾਂ ਦਾ ਇੰਸਟਾਗ੍ਰਾਮ ਤੇ ਪੇਜ ਹੈਗਾ ਜੀ, ਦੇਖੋ ਉਹ ਵੀ ਕਾਰਡ ਦੇ ਉੱਪਰ ਲਿਖਿਆ ਹੋਇਆ ਜੀ।
ਹਾਂਜੀ,
ਲਓ ਜੀ, ਵੀਰੇ ਉਹਨਾਂ ਨੇ ਕਿਹਾ ਜੀ ਕਿ ਜੋ ਵੀ ਵੀਡੀਓ ਦੇਖ ਕੇ ਆਏਗਾ ਉਹਨਾਂ ਨੂੰ ਐਕਸਟਰਾ
ਐਕਸਟਰਾ ਲੈਸ ਦਿੱਤੀ ਜਾਏਗੀ। ਆਹ ਦੇਖੋ
ਲੈਸ ਦੇ ਵਿੱਚ ਕਰ ਦੇਣਗੇ ਜੀ।
ਹੈਂਡਮੇਡ।
ਲਓ ਜੀ ਦੇਖੋ, 2 ਮਿੰਟ ਜੀ। ਲਓ ਜੀ ਦੇਖੋ ਜੀ, ਕਿੰਨਾ ਪਿਆਰਾ ਕਲਰ ਆ ਗਿਆ ਜੀ, ਹੈਂਡ ਵਰਕ ਦੇ ਵਿੱਚ ਆ। ਇਹ ਸਾੜੀ ਆ ਜੀ, ਇਹ ਸਾੜੀ ਆ ਜੀ, ਦੇਖੋ ਕਿੰਨੀ ਪਿਆਰੀ ਕਲਰ ਦੀ ਸਾੜੀ ਆ ਜੀ।
ਹਾਂਜੀ, ਸਾੜੀ ਸਾੜੀ।
ਇਹਦਾ ਕੀ ਪ੍ਰਾਈਸ ਆ ਜੀ?
ਇਹ ਭਾਜੀ ਮਾਰਕੀਟ ਜਿਹੜੀ ਆ 2500 ਦੀ ਰੇਂਜ ਆ, ਆਪਣੇ ਕੋਲ ਸਿਰਫ ਪੈਣੀ ਤੁਹਾਨੂੰ 1365 ਰੁਪਏ ਦੀ ਰੇਂਜ।
ਠੀਕ ਹੈ। ਲਓ ਜੀ, ਜੋ 2500 ਰੁਪਏ ਵਾਲੀ ਸਾੜੀ ਆ ਜੀ, ਉਹ 1365 ਰੁਪਏ ਦੀ ਪੈਣੀ ਆ ਜੀ। ਦੇਖੋ ਕਿੰਨਾ ਵਧੀਆ ਵਰਕ ਹੋਇਆ, ਹੈਂਡ ਵਰਕ ਹੋਇਆ ਹੋਇਆ ਜੀ, ਸਾਰੀ ਸਾੜੀ ਦੇ ਉੱਪਰ ਮੋਤੀ ਲੱਗੇ ਹੋਏ ਨੇ ਜੀ।
ਲਓ ਜੀ, ਜੋ ਆ ਤੁਸੀਂ ਸਾੜੀ ਦੇਖ ਰਹੇ ਹੋ ਜੀ, ਇਹਦਾ ਆਨਲਾਈਨ ਰੇਟ 2900 2970 ਰੁਪਏ ਆ ਜੀ, ਤੇ ਆਪਾਂ ਨੂੰ ਇਹ ਤੁਹਾਨੂੰ ਪੈ ਜਾਏਗੀ ਜੀ
70 ਰੁਪਏ। 2500 ਦੀ ਰੇਂਜ।
ਲਓ ਜੀ, 2500 ਰੁਪਏ ਦੀ ਰੇਂਜ 'ਚ ਪੈ ਜਾਏਗੀ। ਕੱਪੜਾ ਬਹੁਤ ਵਧੀਆ ਵਾ ਜੀ ਇਹਦਾ। ਦੇਖੋ, ਕੱਪੜਾ ਮੈਂ ਤੁਹਾਨੂੰ ਦਿਖਾ ਰਿਹਾ ਜੀ, ਵਰਕ ਬਹੁਤ ਅੱਛਾ ਹੋਇਆ ਹੋਇਆ।
ਪਿਓਰ ਦੇ ਵਿੱਚ ਹੋਏਗਾ ਸਾਰਾ।
ਪਿਓਰ ਦੇ ਵਿੱਚ ਆ ਸਾਰੀ ਜੀ।
ਹਾਂਜੀ, ਕਲਰ ਬੜੇ ਸੋਹਣੇ ਮਿਲ ਜਾਣਗੇ।
ਸਾਰੇ ਕਲਰ ਇਹਦੇ ਵਿੱਚੋਂ ਤੁਹਾਨੂੰ ਮਿਲ ਜਾਣਗੇ ਜੀ।
ਅਲੱਗ-ਅਲੱਗ ਹੋਣਗੇ।
ਡਿਜ਼ਾਈਨ ਅਲੱਗ, ਕਲਰ ਵੀ ਅਲੱਗ-ਅਲੱਗ, ਸਾਰੇ ਕਲਰ ਮਿਲ ਜਾਣਗੇ ਜੀ ਤੁਹਾਨੂੰ ਇੱਥੋਂ। ਬਹੁਤ ਜ਼ਿਆਦਾ ਵੈਰਾਈਟੀ ਆ ਵੀਰੇ ਉਹਨਾਂ ਕੋਲੇ।
ਪਿਓਰ ਦੇ, ਸਾਰੇ ਪਿਓਰ ਦੀਆਂ ਆਈਟਮਾਂ ਹੋਣਗੀਆਂ ਸਾੜੀਆਂ ਵਿੱਚ।
ਲਓ ਜੀ, ਦੇਖੋ।
ਸਾਰੇ ਹੈਵੀ 7-8 ਹਜ਼ਾਰ ਦੀ ਰੇਂਜ 'ਚ ਸਾੜੀਆਂ ਜਿਹੜੀਆਂ ਵਿਕਣ ਵਾਲੀਆਂ ਹੋਣਗੀਆਂ। ਆਹ ਦੇਖੋ।
ਲਓ ਜੀ, ਦੇਖੋ ਜੀ, ਬਹੁਤ ਵਧੀਆ ਸਾੜੀਆਂ ਦੇ ਕਲਰ ਨੇ ਜੀ। ਤੁਸੀਂ ਇੱਥੋਂ ਸਾੜੀਆਂ, ਦੁਪੱਟੇ, ਸੂਟ, ਰੁਮਾਲਾ ਸਾਹਿਬ, ਹਰੇਕ ਚੀਜ਼ ਉਰੋਂ ਲੈ ਸਕਦੇ ਹੋ ਜੀ। ਦੇਖੋ, ਮੈਂ ਤੁਹਾਨੂੰ ਦਿਖਾ ਰਿਹਾ ਜੀ, ਲਹਿੰਗੇ ਵਗੈਰਾ ਵੀ ਉਰੋਂ ਤੁਸੀਂ ਲੈ ਸਕਦੇ ਹੋ ਜੀ। ਲਓ ਜੀ, ਜਿਹੜੇ ਆ ਸੂਟ ਦੇ ਕਲਰ ਮੈਂ ਤੁਹਾਨੂੰ ਦਿਖਾ ਰਿਹਾ ਜੀ, ਇਹ 700, 800, 900 ਦੀ ਰੇਂਜ ਦੇ ਵਿੱਚ ਨੇ ਜੀ। ਬਹੁਤ ਵਧੀਆ ਕੱਪੜਾ ਜੀ, ਕੱਪੜਾ ਪੂਰਾ ਵਧੀਆ ਵੀਰੇ ਉਹਨਾਂ ਨੇ, ਗਰੰਟੀ ਫੁੱਲ ਆ ਜੀ ਕੱਪੜੇ ਦੀ। ਤੁਸੀਂ ਇਹਨਾਂ ਦੀ ਦੁਕਾਨ ਤੇ ਜ਼ਰੂਰ ਆਇਓ ਜੀ। ਮੈਂ ਕਾਰਡ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਚੁੱਕਿਆ ਜੀ। ਇਹਨਾਂ ਨੂੰ ਕੰਟੈਕਟ ਸਿੱਧਾ ਨੰਬਰ ਫੋਨ ਕਰਕੇ ਤੁਸੀਂ ਆ ਸਕਦੇ ਹੋ ਜੀ। ਫੀਲਡਗੰਜ ਦੇ ਵਿੱਚ ਇਹਨਾਂ ਦੀ ਦੁਕਾਨ ਆ ਜੀ।
ਆਹੂਜਾ ਮਾਰਕੀਟ।
ਆਹੂਜਾ ਮਾਰਕੀਟ ਦੇ ਵਿੱਚ ਇਹਨਾਂ ਦੀ ਦੁਕਾਨ ਆ।
ਸਾੜੀ ਹਾਊਸ ਦੇ ਨਾਮ।
ਕਰਨ ਸਾੜੀ ਹਾਊਸ ਨਾਮ ਤੋਂ ਇਹਨਾਂ ਦੀ ਦੁਕਾਨ ਆ ਜੀ। ਜ਼ਰੂਰ ਵੀਰੇ ਉਹਨਾਂ ਦੀ ਦੁਕਾਨ ਤੇ ਆਇਓ।
ਜਿਹੜਾ ਜੀ ਰੇਂਜ ਦਾ ਹੈਗਾ 1500, ਸਾਡੇ ਕੋਲ ਸਿਰਫ ਪਏਗਾ 650 ਰੁਪਏ ਦਾ। ਸਟਿਚ ਸ਼ਰਾਰਾ ਸੂਟ।
650?
600 ਖਾਲੀ।
ਲਓ ਜੀ, ਇਹਨਾਂ ਕੋਲੇ ਸ਼ਰਾਰਾ ਸੂਟ ਵੀ ਹੈਗੇ ਆ ਜੀ, ਜੋ ਸਟਿਚ ਹੋਏ ਹੋਏ ਨੇ ਜੀ।
ਹਾਂਜੀ।
ਮਾਰਕੀਟ ਦੇ ਵਿੱਚ ਇਹਨਾਂ ਦੀ 1550 ਰੁਪਏ ਰੇਟ ਆ ਜੀ, ਤੇ ਵੀਰੇ ਹੁਣੀ ਇਹ 650, 650 ਦੀ ਰੇਂਜ 'ਚ?
650 ਸਿਰਫ ਤੁਹਾਡੇ
650 ਦੀ ਰੇਂਜ ਦੇ ਵਿੱਚ ਦੇ ਦੇਣਗੇ ਜੀ। ਜੋ ਵੀ ਇਹ ਮੇਰੀ ਵੀਡੀਓ ਦੇਖ ਕੇ ਆਏਗਾ, ਉਹਨਾਂ ਨੂੰ 650 ਦੀ ਰੇਂਜ ਦੇ ਵਿੱਚ ਇਹ ਸ਼ਰਾਰਾ ਸਟਿਚ ਕੀਤਾ ਹੋਇਆ ਮਿਲ ਜਾਏਗਾ ਜੀ ਉਹਨਾਂ ਨੂੰ।
ਲਾਈਨਿੰਗ ਵੀ ਸਟਿਚ ਦੇ ਵਿੱਚ ਆ ਦੇਖੋ, ਅਟੈਚ ਲਾਈਨਿੰਗ ਨਾਲ ਅਟੈਚ ਕਰ ਸਾਰਾ।
ਲਾਈਨਿੰਗ ਵੀ ਨਾਲ ਆ ਜੀ। ਬਹੁਤ ਰੇਟ ਜ਼ਿਆਦਾ ਘੱਟ ਦੱਸਤਾ ਵੀਰੇ ਨੇ। ਵੀਡੀਓ ਜ਼ਰੂਰ ਦੇਖ ਕੇ ਆਇਓ ਵੀਰੇ। ਜੋ ਵੀ ਵੀਡੀਓ ਦੇਖ ਕੇ ਆਏਗਾ, ਵੀਰੇ ਹੁਣੀ ਉਹਨਾਂ ਨੂੰ ਰੇਟ ਜ਼ਿਆਦਾ ਡਿਸਕਾਊਂਟ ਕਰ ਦੇਣਗੇ ਜੀ।
ਡਿਸਕਾਊਂਟ ਦੇ। ਹੋਰ ਵੀ ਬਹੁਤ ਪਏ ਆ, ਦੇਖੋ ਲਹਿੰਗੇ, ਸਾਰੇ ਲਹਿੰਗੇ ਪਏ ਆ।
ਦੇਖੋ ਜੀ, ਲਹਿੰਗਿਆਂ ਦੇ ਸਾਰੇ ਕਲਰ ਪਏ ਆ ਜੀ।
ਹਾਂਜੀ ਹਾਂਜੀ, ਇਹ ਸਾਰੇ ਨੀਚੇ ਲਹਿੰਗੇ ਪਏ ਆ ਜੀ।
ਪੂਰੀ ਦੁਕਾਨ ਭਰੀ ਪਈ ਆ ਜੀ ਲਹਿੰਗਿਆਂ ਦੇ ਨਾਲ। ਜਿਹੜਾ ਮਰਜ਼ੀ ਕਲਰ ਤੁਸੀਂ ਲੈ ਸਕਦੇ ਹੋ ਆ ਕੇ।
ਵੀ ਪੂਰੇ ਹੈਵੀ।
ਸਾਰੀਆਂ ਸਾੜੀਆਂ ਪਈਆਂ ਜੀ, ਹਰੇਕ ਕਲਰ ਮਿਲਦਾ ਜੀ ਸੂਟਾਂ ਦਾ, ਸਾੜੀਆਂ ਦਾ, ਹਰੇਕ ਕਲਰ ਉਰੋਂ ਮਿਲ ਰਿਹਾ ਜੀ।
ਫੁੱਲ ਦੁਪੱਟਾ ਲਓ, ਜੋ ਮਰਜ਼ੀ ਲਓ, ਸਾਰਾ ਕੁਝ ਹੈਗਾ। ਕਾਟਨ ਦੇ ਸੂਟ ਬੜੇ ਵਧੀਆ ਮਿਲ ਜਾਣਗੇ ਪ੍ਰਿੰਟਡ ਦੇ ਵਿੱਚ ਜਿਵੇਂ।
ਲਓ ਜੀ, ਕਾਟਨ ਦੇ ਸੂਟ ਵੀ ਨੇ ਵੀਰੇ ਉਹਨਾਂ ਕੋਲ।
ਪਾਕਿਸਤਾਨੀ ਸਟਾਈਲ ਜਿਵੇਂ ਆਹ ਬੁਟੀਕ ਸਟਾਈਲ।
ਇਹਦਾ ਕੀ ਪ੍ਰਾਈਸ ਆ ਜੀ?
ਇਹ ਸਰ ਉਹਦਾ ਮਾਰਕੀਟ ਰੇਟ ਹੈਗਾ 750, ਤੁਹਾਨੂੰ ਪਏਗਾ ਸਿਰਫ 495 ਦਾ।
ਲਓ ਜੀ, 750 ਵਾਲਾ ਸੂਟ 495 ਰੁਪਏ ਦਾ ਤੁਹਾਨੂੰ ਮਿਲ ਜਾਏਗਾ ਜੀ।
ਦੁਪੱਟਾ pure cotton.
With dupatta, pure cotton ਜੀ। ਬਹੁਤ ਵਧੀਆ ਸੂਟ ਆ ਜੀ।
ਲਓ ਜੀ, ਡਿਜ਼ਾਈਨ ਤੁਹਾਨੂੰ ਸਾਰੇ ਵਧੀਆ ਡਿਜ਼ਾਈਨ ਮਿਲ ਜਾਣਗੇ ਜੀ, ਹਰੇਕ ਕਲਰ ਮਿਲ ਜਾਏਗਾ ਜੀ। ਬਹੁਤ ਪਿਆਰੇ ਪਿਆਰੇ ਕਲਰ ਨੇ ਜੀ। ਲਓ ਜੀ, ਜਦੋਂ ਵੀ ਤੁਸੀਂ ਇਸ ਮਾਰਕੀਟ 'ਚ ਆਓਗੇ, ਵੀਰੇ ਹੁਣਾਂ ਨੂੰ ਫੋਨ ਜ਼ਰੂਰ ਕਰ ਲਿਓ ਜੀ। ਲੁਧਿਆਣੇ ਵੱਲ ਜਦੋਂ ਤੁਹਾਡਾ ਕਦੇ ਵੀ ਆਉਂਦੇ ਹੋ ਤਾਂ ਵੀਰੇ ਹੁਣਾਂ ਨੂੰ ਫੋਨ ਕਰ ਲਓ ਜੀ।
ਮਿਲ ਜੂਗੀ, ਆ ਲਓ।
ਪੈਂਟ ਸ਼ਰਟ ਵੀ ਵੀਰੇ ਹੁਣੀ ਦੇ ਰਹੇ ਆ ਜੀ।
150 ਦੀ।
ਇਹ 150 ਰੁਪਏ ਦੀ ਪੈਂਟ ਸ਼ਰਟ ਆ ਜੀ, ਤੁਸੀਂ ਦੇਖ ਸਕਦੇ ਹੋ।
ਬਾਜ਼ਾਰ 250, 300 ਮੰਗਣਗੇ।
300 ਰੁਪਏ ਦੀ ਬਾਜ਼ਾਰ ਦੇ ਵਿੱਚ ਆ ਜੀ ਇਹ ਪੈਂਟ ਸ਼ਰਟ, ਜੋ ਵੀਰੇ ਹੁਣੀ 150 ਰੁਪਏ ਦੀ ਇਹ ਪੈਂਟ ਸ਼ਰਟ ਦੇ ਰਹੇ ਨੇ ਜੀ। ਬਹੁਤ ਘੱਟ ਰੇਟ ਦੇ ਉੱਪਰ ਪੈਂਟ ਸ਼ਰਟ, ਇੰਨੇ ਘੱਟ ਤੇ ਕੋਈ ਨਹੀਂ ਦੇ ਸਕਦਾ ਜੀ। ਵੀਰੇ ਹੁਣੀ ਕਹਿੰਦੇ ਵੀਡੀਓ ਦੇਖ ਕੇ ਆਓਗੇ ਤਾਂ ਤੁਹਾਨੂੰ 150 ਰੁਪਏ ਦੀ ਇਹ ਪੈਂਟ ਸ਼ਰਟ ਲੱਗ ਜੇਗੀ ਜੀ। ਮੇਰੇ ਚੈਨਲ ਨਾਲ ਜੁੜੇ ਰਹੋ ਜੀ। ਦੋਸਤੋ, ਜਿਨ੍ਹਾਂ ਦੋਸਤਾਂ ਨੇ, ਮਿੱਤਰਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਮੈਂ ਤੁਹਾਨੂੰ ਇਦਾਂ ਹੀ ਨਵੀਆਂ ਨਵੀਆਂ ਵੀਡੀਓ ਦਿਖਾਉਂਦਾ ਰਵਾਂ ਜੀ।
ਕਹਿ ਦੋ ਨਾ ਕਸਟਮਰ ਦਾ।
ਜੀ, ਵੀਰੇ ਉਹਨਾਂ ਨੇ ਦੱਸਿਆ ਕਿ ਇਹ ਆਰਡਰ ਦਾ ਹੀ ਮਾਲ ਆ ਜੀ। ਬੰਦਾ ਜੋ ਵੀ ਵੀਡੀਓ ਦੇਖ ਕੇ ਆਏਗਾ, ਉਹਨਾਂ ਨੂੰ ਲੈਸ ਕਰ ਦਿੱਤਾ ਗਿਆ ਜੀ, ਲੈਸ ਕਰਨਗੇ ਜੀ, ਡਿਸਕਾਊਂਟ ਜ਼ਿਆਦਾ ਮਿਲ ਜੇਗੀ। ਤੇ ਦੇਖੋ ਜੀ, ਇਹ ਵੀ ਵੀਰੇ ਉਹਨਾਂ ਕੋਲੇ ਆਰਡਰ ਦਾ ਮਾਲ ਆ ਜੀ। ਇਹਨਾਂ ਕੋਲੇ ਆਰਡਰ ਆਉਂਦਾ ਬਈ, ਇਹਨਾਂ ਦੀ ਆਈਡੀ ਬਣੀ ਹੋਈ ਆ ਜੀ, ਜੋ ਮੈਂ ਕਾਰਡ ਦੇ ਉੱਪਰ ਦਿਖਾਈ ਆ, ਉਹਦੇ ਉੱਪਰ ਵੀ ਤੁਸੀਂ ਫੋਨ ਕਰੋਗੇ ਜੀ, ਫੋਨ ਤੇ ਵੀ ਆਰਡਰ ਲੈ ਲੈਂਦੇ ਆ ਵੀਰੇ ਹੁਣੀ। ਇੱਦਾਂ ਹੀ ਦੱਸਿਆ ਵੀਰੇ ਨੇ ਕਿ ਇਹ ਵੀ ਆਰਡਰ ਫੋਨ ਤੇ ਹੀ ਆਇਆ ਸੀਗਾ ਜੀ ਤੇ ਪੈਕ ਹੋਇਆ ਪਿਆ ਮਾਲ। ਆ ਦੇਖੋ ਜੀ, ਇਹਨਾਂ ਦਾ ਕਾਰਡ ਤੁਸੀਂ ਦੇਖ ਸਕਦੇ ਹੋ। ਤੁਸੀਂ ਵੀ ਫੋਨ ਦੇ ਉੱਪਰ ਇਹਨਾਂ ਨੂੰ ਆਰਡਰ ਦੇ ਸਕਦੇ ਹੋ ਜੀ।
ਵਨ ਪੀਸ ਵੀ ਦੇ ਦਾਂਗੇ, ਕੋਈ ਦਿੱਕਤ।
ਹਾਂਜੀ, ਵਨ ਪੀਸ ਵੀ ਵੀਰੇ ਹੁਣੀ ਦੇ ਦੇਣਗੇ ਜੀ।
ਲਓ ਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਜੀ ਨਦੀਮ ਕਲੈਕਸ਼ਨ ਤੇ ਜੀ, ਜਿੱਥੇ ਕਿ ਤੁਹਾਨੂੰ ਹਰ ਤਰ੍ਹਾਂ ਦੇ Ladies suits mil ਜਾਣਗੇ ਜੀ। ਬਹੁਤ ਵਧੀਆ ਵੈਰਾਈਟੀ ਆ ਵੀਰੇ ਉਹਨਾਂ ਕੋਲ। ਕਾਟਨ ਦੇ ਸੂਟ, ਰਿਓਨ ਤੇ ਜੋਰਜੱਟ ਵੀਰੇ ਹੁਣੀ ਜ਼ਿਆਦਾ ਵੇਚਦੇ ਆ ਜੀ। ਬਹੁਤ ਵਧੀਆ ਸੂਟ ਇੱਥੋਂ ਮਿਲਣਗੇ ਜੀ ਤੁਹਾਨੂੰ, ਹਰੇਕ ਕਲਰ ਮਿਲ ਜੇਗਾ ਸੂਟਾਂ ਦਾ ਜੀ। ਜ਼ਿਆਦਾ ਹੈਵੀ ਵਰਕ, ਕਢਾਈ ਵਾਲੇ ਤੇ ਪਲੇਨ ਸੂਟ, ਪਾਕਿਸਤਾਨੀ ਸੂਟ, ਸਾਰੇ ਸੂਟ ਵੀਰੇ ਉਹਨਾਂ ਕੋਲੋਂ ਮਿਲ ਜਾਣਗੇ ਜੀ। ਆਹ ਦੇਖੋ ਜੀ, ਜਿਹੜੇ ਮੈਂ ਤੁਹਾਨੂੰ ਦਿਖਾ ਰਿਹਾ ਇਹ ਸੂਟ, ਤੁਹਾਨੂੰ ਇਹ 300-400 ਦੀ ਰੇਂਜ ਦੇ ਵਿੱਚ ਇਹ ਸਾਰੇ ਸੂਟ ਮਿਲ ਜਾਣਗੇ ਜੀ। ਸਾਰੇ ਕਲਰ ਪਏ ਆ ਜੀ ਵੀਰੇ ਉਹਨਾਂ ਕੋਲੋਂ। ਦੇਖੋ ਜੀ, ਕਿੰਨੇ ਪਿਆਰੇ ਕਲਰ ਜਿਹੜੇ ਡੰਮੀਆਂ ਦੇ ਵਿੱਚ ਲਗਾਏ ਹੋਏ ਆ ਜੀ ਵੀਰੇ ਉਹਨਾਂ ਨੇ। ਇਹ ਸਾਰੇ ਸੂਟ ਤੁਹਾਨੂੰ ਮਿਲ ਜਾਣਗੇ ਜੀ ਇੱਥੋਂ। ਤੇ ਤੁਸੀਂ ਬਸ ਇੱਕ ਕਲਰ ਡਿਜ਼ਾਈਨ ਸਿਲੈਕਟ ਕਰਨਾ ਜੀ। ਕਲਰ ਵੀਰੇ ਉਹਨਾਂ ਕੋਲ ਅਣਗਿਣਤ ਆ ਜੀ, ਕਲਰ ਹਰੇਕ ਮਿਲ ਜੇਗਾ ਨਦੀਮ ਕਲੈਕਸ਼ਨ ਦੇ ਉੱਪਰ ਜੀ। ਜਦੋਂ ਵੀ ਤੁਸੀਂ ਫੀਲਡਗੰਜ ਦੇ ਵਿੱਚ ਆਉਂਦੇ ਹੋ ਜੀ, ਤਾਂ ਨਦੀਮ ਕਲੈਕਸ਼ਨ ਵਾਲਿਆਂ ਨੂੰ ਜ਼ਰੂਰ ਕੰਟੈਕਟ ਕਰ ਲਿਓ ਜੀ। ਤੇ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਅੱਗੇ ਇਹਨਾਂ ਦਾ ਬੋਰਡ ਵੀ ਦਿਖਾ ਦਾਂਗਾ ਜੀ, ਨੰਬਰ ਵੀ ਦੇ ਦਾਂਗਾ ਜੀ। ਤੇ ਤੁਸੀਂ ਸਿੱਧਾ ਇਹਨਾਂ ਨਾਲ ਗੱਲਬਾਤ ਕਰਕੇ ਤੁਸੀਂ ਇਹਨਾਂ ਦੀ ਦੁਕਾਨ ਤੇ ਆ ਸਕਦੇ ਹੋ ਜੀ। ਵੀਰੇ ਉਹਨਾਂ ਨੇ ਦੱਸਿਆ ਕਿ ਜਿਹੜਾ ਵੀ ਬੰਦਾ ਵੀਡੀਓ ਨੂੰ ਸ਼ੇਅਰ ਤੇ
ਵੀਡੀਓ ਦੇਖ ਕੇ ਸਾਡੀ ਦੁਕਾਨ ਤੇ ਆ ਰਹੇ ਆ ਜੀ, ਤੇ ਉਹਨਾਂ ਨੂੰ ਭਾਰੀ ਡਿਸਕਾਊਂਟ ਕਰ ਦਿੱਤਾ ਜਾਏਗਾ। ਜੋ ਵੀ ਬੰਦਾ ਮੇਰੀ ਵੀਡੀਓ ਨੂੰ ਸ਼ੇਅਰ ਕਰਕੇ ਆਏਗਾ, ਉਹਨਾਂ ਨੂੰ ਭਾਰੀ ਡਿਸਕਾਊਂਟ ਦੇ ਦਿੱਤਾ ਜਾਊਗਾ ਜੀ। ਜੋ ਸੂਟ ਵੀਰੇ ਉਹਨਾਂ ਨੇ ਦੱਸਿਆ 1100 ਰੁਪਏ ਦਾ ਸੂਟ ਆ ਜੀ ਜਿਹੜਾ, ਉਹ ਇਹਨਾਂ 500 ਰੁਪਏ ਦਾ ਦੇ ਦੇਣਗੇ ਜੀ, ਜਿਹੜਾ ਬੰਦਾ ਵੀਡੀਓ ਨੂੰ ਸ਼ੇਅਰ ਕਰੇਗਾ ਜੀ। ਤੇ ਬਸ ਸ਼ੇਅਰ ਕੀਤਾ ਦੁਕਾਨ ਦੇ ਉੱਪਰ ਤੁਸੀਂ ਦਿਖਾਉਣਾ ਜੀ ਮੋਬਾਈਲ ਦੇ ਉੱਪਰ, ਤੇ ਤੁਹਾਨੂੰ ਅੱਧ ਮੁੱਲ ਤੇ ਉਹ ਸੂਟ ਇਹ ਦੇ ਦੇਣਗੇ ਜੀ। ਜਿਹੜਾ ਸੂਟ 1560 ਰੁਪਏ ਦਾ ਜੀ, ਉਹ ਸੂਟ ਤੁਹਾਨੂੰ 550 ਰੁਪਏ ਦਾ ਦੇ ਦੇਣਗੇ ਜੀ, ਜੇ ਵੀਡੀਓ ਨੂੰ ਸ਼ੇਅਰ ਕਰਕੇ ਆਓਗੇ ਜੀ। ਤੇ ਉਹ ਸੂਟ ਦੀ ਆਪਾਂ ਤੁਹਾਨੂੰ ਅੱਗੇ ਵੀਡੀਓ ਵੀ ਦਿਖਾਉਂਦੇ ਆ ਜੀ। ਇਹਨਾਂ ਕੋਲੇ 400 ਰੁਪਏ ਦੇ ਸੂਟ ਆ ਜੀ, ਪੂਰਾ ਢੇਰ ਲੱਗਿਆ ਪਿਆ ਸੂਟਾਂ ਦਾ, ਕੋਈ ਵੀ ਕਲਰ ਲੈ ਸਕਦੇ ਹੋ ਜੀ। 400, 500, 600 ਦੀ ਰੇਂਜ ਦੇ ਵਿੱਚ ਬਹੁਤ ਬਹੁਤ ਪਿਆਰੇ ਕਲਰ ਮਿਲਦੇ ਆ ਜੀ। ਸੂਟ ਵੀ ਬਹੁਤ ਵਧੀਆ ਨੇ। ਦੇਖੋ, ਹਰੇਕ ਸੂਟ ਇਹਨਾਂ ਨੇ ਡੰਮੀ ਦੇ ਵਿੱਚ ਲਗਾਇਆ ਹੋਇਆ ਜੀ। ਆਹ ਦੇਖੋ ਜੀ, ਇਹ 400 ਰੁਪਏ ਦਾ ਸੂਟ ਦੀ ਪੂਰੀ ਢੇਰੀ ਲੱਗੀ ਪਈ ਆ। ਬਸ ਤੁਸੀਂ ਕਲਰ ਸਿਲੈਕਟ ਕਰੋ ਜੀ। ਤੇ ਆਹ ਦੇਖੋ ਜੀ, ਇਹ ਵੀ 450, 500 ਦੀ ਰੇਂਜ ਦੇ ਵਿੱਚ ਆ ਸੂਟ ਆ ਜੀ। ਇਹ ਬਾਜ਼ਾਰ ਦੇ ਵਿੱਚ ਤੁਹਾਨੂੰ ਇਹ ਸੂਟ 1000 ਰੁਪਏ ਦੀ ਰੇਂਜ ਦੇ ਵਿੱਚ ਮਿਲਣਾ ਜੀ, ਇਹਦੇ ਨਾਲ ਦਾ ਸੂਟ 1000 ਰੁਪਏ ਦਾ। ਤੇ ਇਹਨਾਂ ਦੀ ਦੁਕਾਨ ਤੋਂ ਤੁਸੀਂ 400-500 ਰੁਪਏ ਦਾ ਇਹ ਸੂਟ ਲੈ ਸਕਦੇ ਹੋ ਜੀ। ਵੀਰੇ ਉਹਨਾਂ ਨੇ ਦੱਸਿਆ ਕਿ ਅਗਰ ਕੋਈ ਇਕੱਠਾ ਮਾਲ ਵੀ ਲੈ ਕੇ ਜਾਏਗਾ ਤਾਂ ਉਹਨਾਂ ਨੂੰ ਵੀ ਭਾਰੀ ਡਿਸਕਾਊਂਟ ਵੀਰੇ ਹੁਣੀ ਕਰ ਦੇਣਗੇ ਜੀ, ਨਦੀਮ ਕਲੈਕਸ਼ਨ ਵਾਲੇ। ਮੈਂ ਅੱਗੇ ਵੀਡੀਓ ਦੇ ਵਿੱਚ ਇਹਨਾਂ ਦਾ ਨੰਬਰ ਦਿਖਾਉਣਾ ਜੀ ਤੁਹਾਨੂੰ, ਤੇ ਤੁਸੀਂ ਕੰਟੈਕਟ ਕਰ ਲਿਓ ਇਹਨਾਂ ਨਾਲ। ਆਹ ਦੇਖੋ ਜੀ, ਕਿੰਨੇ ਪਿਆਰੇ ਪਿਆਰੇ ਕਲਰ ਲੇਡੀਜ਼ ਸੂਟਾਂ ਦੇ ਲੱਗੇ ਹੋਏ ਆ ਜੀ ਡੰਮੀਆਂ ਦੇ ਵਿੱਚ। ਯੈਲੋ ਕਲਰ ਦਾ ਸੂਟ ਆ ਜੀ, ਇਹ ਤੁਹਾਨੂੰ 400 ਰੁਪਏ ਦੀ ਰੇਂਜ ਦੇ ਵਿੱਚ ਸੂਟ ਮਿਲ ਜੇਗਾ ਜੀ। ਵੀਡੀਓ ਨੂੰ ਸ਼ੇਅਰ ਕਰਕੇ ਆਇਓ ਜੀ, ਇਕੱਠੇ ਸੂਟ ਲਓਗੇ ਤਾਂ ਵੀਰੇ ਹੁਣੀ ਭਾਰੀ ਡਿਸਕਾਊਂਟ ਕਰ ਦੇਣਗੇ ਜੀ ਤੁਹਾਨੂੰ। ਲਓ ਜੀ, ਦੇਖੋ ਜੀ, ਆਹ ਜੋ ਮੈਂ ਤੁਹਾਨੂੰ ਸ਼ੇਡ ਦਿਖਾ ਰਿਹਾ ਜੀ, ਇਹਦੇ ਹਰੇਕ ਕਲਰ ਦੇ ਇੱਕ ਕਲਰ ਆ ਜੀ, ਤੇ ਹਰੇਕ ਕਲਰ ਵੀਰੇ ਉਹਨਾਂ ਕੋਲੇ ਇਹਦਾ ਪਿਆ ਜੀ। ਆਹ ਦੇਖੋ ਜੀ, ਕਿੰਨੀ ਹੈਵੀ ਵਰਕ ਕਢਾਈ ਹੋਈ ਹੋਈ ਆ ਜੀ। ਇਹ ਵੀ ਤੁਹਾਨੂੰ ਸੂਟ ਵੀਰੇ ਉਹਨਾਂ ਕੋਲੋਂ ਸਸਤੀ ਰੇਂਜ ਦੇ ਵਿੱਚ ਮਿਲ ਜੇਗਾ ਜੀ। ਇਹ ਵੀ ਇਹਨਾਂ ਨਾਲ ਕੰਟੈਕਟ ਕਰ ਲਿਓ ਜੀ। ਵੀਡੀਓ ਸ਼ੇਅਰ ਕਰਕੇ ਆਓਗੇ ਤਾਂ ਤੁਹਾਨੂੰ ਇਹ ਸਸਤਾ ਦੇ ਦੇਣਗੇ ਜੀ। ਆਹ ਦੇਖੋ ਜੀ, ਨਦੀਮ ਕਲੈਕਸ਼ਨ ਜੀ, ਇਹਨਾਂ ਕੋਲੇ 450 ਤੇ 550 ਰੁਪਏ ਰੇਟ ਲਗਾਇਆ ਹੋਇਆ ਜੀ। ਇਹ ਤੁਹਾਨੂੰ ਜੋ ਬਾਜ਼ਾਰ ਦੇ ਵਿੱਚ 1100 ਰੁਪਏ ਵਾਲਾ ਸੂਟ ਆ ਜੀ, ਇਹ 550 ਦਾ ਦੇ ਦੇਣਗੇ ਜੀ। ਜਿਹੜਾ 700-800 ਵਾਲਾ ਸੂਟ ਆ ਜੀ, ਉਹ 450 ਰੁਪਏ ਦਾ ਇਹ ਵੀਰੇ ਹੁਣੀ ਤੁਹਾਨੂੰ ਦੇ ਦੇਣਗੇ। ਜੇ ਵੀਡੀਓ ਨੂੰ ਸ਼ੇਅਰ ਕਰਕੇ ਜਾਓਗੇ ਤਾਂ ਤੁਹਾਨੂੰ 1500 ਵਾਲਾ ਸੂਟ 600 ਰੁਪਏ 'ਚ ਇਹਨਾਂ ਨੇ ਦੇਣ ਦਾ ਵਾਅਦਾ ਕੀਤਾ ਜੀ। ਬਲੈਕ ਕਲਰ ਦਾ ਸੂਟ ਆ ਜੀ, ਉਹਦੀ ਬਹੁਤ ਜ਼ਿਆਦਾ ਡਿਮਾਂਡ ਆ। ਮੈਂ ਤੁਹਾਨੂੰ ਉਹ ਸੂਟ ਦੀ ਵੀਡੀਓ ਵੀ ਅੱਗੇ ਦਿਖਾਉਣਾ ਜੀ। ਦੇਖੋ ਕਿੰਨੀਆਂ ਹੈਵੀ ਵਰਕ, ਹੈਂਡ ਵਰਕ ਦੇ ਸੂਟ ਨੇ ਜੀ, ਕਢਾਈਆਂ ਹੋਈਆਂ ਹੋਈਆਂ ਨੇ ਜੀ। ਇੱਥੋਂ ਤੁਸੀਂ ਵਿਆਹ ਸ਼ਾਦੀਆਂ ਨੂੰ ਵੀ ਇਕੱਠਾ ਮਾਲ ਚੱਕ ਸਕਦੇ ਹੋ ਜੀ ਵੀਰੇ ਉਹਨਾਂ ਕੋਲੋਂ, ਤੇ ਤੁਹਾਨੂੰ ਭਾਰੀ ਡਿਸਕਾਊਂਟ ਮਿਲ ਜੇਗਾ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ ਜਰੂਰ। ਆਹ ਦੇਖੋ ਜੀ, ਜਿਹੜਾ ਸੂਟ ਆ, ਆਹ ਬਲੈਕ ਸੂਟ ਆ। ਵੀਰੇ ਉਹਨਾਂ ਨੇ ਦੱਸਿਆ ਇਸ ਸੂਟ ਦੀ ਡਿਮਾਂਡ ਬਹੁਤ ਜ਼ਿਆਦਾ ਵਾ ਜੀ ਇਸ ਸੂਟ ਦੀ। ਤੇ ਇਹ ਸੂਟ ਦਾ ਜਿਹੜਾ ਪ੍ਰਿੰਟ ਆ, ਵੀਰੇ ਉਹਨਾਂ ਨੇ ਦੱਸਿਆ ਕਿ ਜੋ ਇਹ ਅਸੀਂ ਵੇਚਦੇ ਹਾਂ ਜੀ ਸੂਟ,
ਇਹਦਾ ਸੂਟ ਦਾ ਪ੍ਰਾਈਜ਼ ਹੈਗਾ ਜੀ 1570 ਰੁਪਏ ਦਾ ਸੂਟ ਆ ਜੀ ਇਹ। ਤੇ ਜੇ ਤੁਸੀਂ ਮੇਰੀ ਵੀਡੀਓ ਨੂੰ ਸ਼ੇਅਰ ਕਰਕੇ ਆਓਗੇ ਤਾਂ ਤੁਹਾਨੂੰ ਭਾਰੀ ਛੂਟ ਦੇ ਦੇਣਗੇ ਜੀ। ਲਓ ਜੀ, ਦੇਖੋ ਜੀ, ਕਿੰਨੇ ਪਿਆਰੇ ਕਲਰ ਲੱਗੇ ਹੋਏ ਨੇ ਸਾਰੇ, ਤੇ ਤੁਹਾਨੂੰ ਸਾਰੇ ਕਲਰ ਇੱਥੋਂ ਸੂਟਾਂ ਦੇ ਮਿਲ ਜਾਣਗੇ ਜੀ। ਕਾਟਨ ਦੇ ਸੂਟ, ਹਰੇਕ ਤਰ੍ਹਾਂ ਦਾ ਸੂਟ ਵੀਰੇ ਹੁਣਾਂ ਕੋਲ ਲੈਣ ਲਈ ਨਦੀਮ ਕਲੈਕਸ਼ਨ ਤੇ ਤੁਸੀਂ ਪਹੁੰਚੋ ਜੀ। ਤੁਹਾਨੂੰ ਮੈਂ ਦਿਖਾਉਣਾ ਜੀ ਅੱਗੇ ਵੀਡੀਓ ਦੇ ਵਿੱਚ ਹੋਰ ਸੂਟ ਦਿਖਾਉਣਾ ਜੀ, ਵੀਡੀਓ ਨਾਲ ਬਣੇ ਰਹੋ। ਬਹੁਤ ਜ਼ਿਆਦਾ ਦੁਕਾਨ ਦੇਖੋ ਜੀ, ਆਹ ਸੂਟ ਆ ਜੀ, 1570 ਰੁਪਏ ਦਾ ਸੂਟ ਆ ਜੀ। ਇਹਦੀ ਬਹੁਤ ਜ਼ਿਆਦਾ ਡਿਮਾਂਡ ਆ ਅੱਜ ਕੱਲ੍ਹ ਜੀ। ਬਲੈਕ ਕਲਰ ਦੇ ਵਿੱਚ ਵੀਰੇ ਹੁਣਾਂ ਨੇ ਦੱਸਿਆ ਕਿ ਇਹ ਸੂਟ ਸਾਡੇ ਕੋਲੋਂ ਸਭ ਤੋਂ ਵੱਧ ਵਿਕਦਾ ਜੀ। ਆਹ ਦੇਖੋ ਜੀ, 1570 ਰੁਪਏ ਇਹਦਾ ਪ੍ਰਿੰਟ ਰੇਟ ਆ ਜੀ, ਵੀਰੇ ਹੁਣੀ ਵੇਚਦੇ ਆ ਇਹਦਾ। ਜਿਹੜਾ ਬੰਦਾ ਵੀਡੀਓ ਨੂੰ ਸ਼ੇਅਰ ਕਰਕੇ ਆਏਗਾ ਜੀ, ਉਹਨੂੰ 600, 650 ਦੀ ਰੇਂਜ ਦੇ ਵਿੱਚ ਵੀਰੇ ਹੁਣਾਂ ਨੇ ਇਹ ਸੂਟ ਦੇ ਦੇਣਾ ਜੀ। ਤੁਸੀਂ ਵੀਡੀਓ ਨੂੰ ਸ਼ੇਅਰ ਕਰਕੇ ਜਾਇਓ ਤੇ ਇੱਥੋਂ ਸਸਤੇ ਸੂਟ ਖਰੀਦਿਓ ਜੀ ਨਦੀਮ ਕਲੈਕਸ਼ਨ ਵਾਲਿਆਂ ਤੋਂ। ਇੱਥੇ ਹਰੇਕ ਵੈਰਾਈਟੀ ਲੇਡੀ ਸੂਟਾਂ ਦੀ ਮਿਲਦੀ ਹੈ ਜੀ। ਦੇਖੋ ਜੀ, ਪਿੰਕ ਕਲਰ ਦੇ ਸ਼ੇਡ ਪਏ ਆ ਜੀ। 400, 500 ਦੀ ਰੇਂਜ ਦੇ ਵਿੱਚ ਤੁਸੀਂ ਇੱਥੋਂ ਸਾਰੇ ਸੂਟ ਖਰੀਦ ਸਕਦੇ ਹੋ ਜੀ। ਅਗਰ ਬਾਹਰੋਂ ਇਹਨਾਂ ਦੇ ਰੇਟ ਪੁੱਛੋਗੇ ਤੁਸੀਂ, 700-800 ਤੋਂ ਰੇਂਜ ਤੋਂ ਘੱਟ ਨਹੀਂ ਹੋਣਾ, ਜਿਹੜਾ ਇਹ ਵੀਰੇ ਹੁਣੀ ਤੁਹਾਨੂੰ 400-500 ਦੀ ਰੇਂਜ ਦੇ ਵਿੱਚ ਸੂਟ ਦੇ ਦੇਣਗੇ ਜੀ। ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ। ਜੋ ਮੈਂ ਤੁਹਾਨੂੰ ਪਹਿਲਾਂ ਦੁਕਾਨ ਦਿਖਾਈ ਆ ਜੀ, ਉੱਥੋਂ ਲਹਿੰਗੇ ਲੈ ਲਓ, ਠੀਕ ਆ ਜੀ, ਸਾੜੀਆਂ ਲੈ ਲਓ, ਰੁਮਾਲਾ ਸਾਹਿਬ ਜੋ ਵੀ ਤੁਸੀਂ ਲੈਣਾ ਚਾਹੁੰਦੇ ਹੋ ਉੱਥੋਂ ਮਿਲ ਜੇਗਾ ਜੀ। Ladies suits ਵੀ ਲੈਣੇ ਚਾਹੁੰਦੇ ਹੋ, ਉੱਥੋਂ Ladies suits ਵੀ ਮਿਲਦੇ ਆ ਜੀ। ਇਹਨਾਂ ਦੋਨਾਂ ਦੀ ਦੁਕਾਨਾਂ ਇਕੱਠੀਆਂ ਹੀ ਨੇ ਜੀ। ਆਹ ਦੇਖੋ ਜੀ, ਨਦੀਮ ਕਲੈਕਸ਼ਨ। ਆਹ ਦੇਖੋ ਜੀ, ਤੁਹਾਨੂੰ ਮੈਂ ਦੁਕਾਨ ਦਾ ਅੰਦਰਲਾ ਸੀਨ ਦਿਖਾ ਰਿਹਾ ਜੀ। ਦੁਕਾਨ ਬਹੁਤ ਜ਼ਿਆਦਾ ਵੱਡੀ ਆ ਜੀ, ਬਹੁਤ ਸੂਟਾਂ ਨਾਲ, ਸਾਰੀ ਲੇਡੀ ਸੂਟਾਂ ਨਾਲ ਭਰੀ ਪਈ ਆ ਦੁਕਾਨ ਜੀ। ਹਰੇਕ ਤਰ੍ਹਾਂ ਦੇ ਸੂਟ ਮਿਲਦੇ ਆ ਜੀ। ਦੇਖੋ ਜੀ, ਜੋ ਵੀ ਬੰਦਾ ਵੀਡੀਓ ਨੂੰ ਸ਼ੇਅਰ ਕਰਕੇ ਜਾਏਗਾ, ਵੀਰੇ ਹੁਣੀ ਉਹਨਾਂ ਨੂੰ ਭਾਰੀ ਛੂਟ ਦੇ ਦੇਣਗੇ ਜੀ। ਆਹ ਜਿਹੜੇ ਸੂਟ ਪਏ ਆ ਜੀ, ਪੂਰਾ ਢੇਰ ਲੱਗਿਆ ਸੂਟਾਂ ਦਾ। ਇਹ ਸੂਟ ਤੁਹਾਨੂੰ 400 ਰੁਪਏ ਦਾ ਮਿਲਣਾ ਜੀ। ਵੀਡੀਓ ਨੂੰ ਅਗਰ ਸ਼ੇਅਰ ਕਰਕੇ ਜਾਓਗੇ ਤਾਂ ਵੀਡੀਓ ਪਹਿਲਾਂ ਸ਼ੇਅਰ ਕਰ ਦਿਓ ਜੀ। ਖੜ੍ਹੇ ਖੜ੍ਹੇ ਉੱਥੇ ਸ਼ੇਅਰ ਨਾ ਕਰਿਓ, ਖੜ੍ਹੇ ਸ਼ੇਅਰ ਕਰਕੇ ਜਾਇਓ ਤੇ ਤੁਹਾਨੂੰ ਛੂਟ ਮਿਲ ਜੇਗੀ। ਲਓ ਜੀ, ਹੁਣ ਆਪਾਂ ਦੋਸਤੋ ਚੱਲਦੇ ਆਂ ਵੀ ਮਿਲਦੇ ਆਂ ਆਪਾਂ ਅਗਲੇ ਵਲੌਗ ਦੇ ਵਿੱਚ। ਅਗਲੇ ਵਲੌਗ 'ਚ ਆਪਾਂ ਤੁਹਾਨੂੰ ਗਾਂਧੀ ਮਾਰਕੀਟ ਲੈ ਕੇ ਚੱਲਾਂਗੇ ਜੀ, ਜਿੱਥੇ ਬॉयਜ਼ ਦਾ ਸਾਰਾ ਸਮਾਨ, ਜਿਵੇਂ ਕਿ ਟੀ-ਸ਼ਰਟਾਂ ਹੋ ਗਈਆਂ, ਪਜਾਮੇ ਹੋ ਗਏ, ਬਹੁਤ ਹੋਲਸੇਲ ਰੇਟਾਂ ਤੇ ਮਿਲਦੇ ਆ ਜੀ। ਇੱਦਾਂ ਹੀ ਮੈਂ ਤੁਹਾਨੂੰ ਅਗਲੀਆਂ ਵੀਡੀਓ, ਸਾਰੀਆਂ ਵਧੀਆ ਵਧੀਆ ਵੀਡੀਓ ਬਣਾਉਂਦਾ ਰਹਾਂਗਾ। ਤੁਸੀਂ ਵੀਡੀਓ ਨੂੰ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ।